ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜੋ ਚੀਜ਼ਾਂ ਆਪਾਂ ਰੋਜ਼ ਖਾਂਦੇ ਆ, ਅਜਿਹੀ ਚੀਜ਼ ਉਹਨਾਂ ਦੇ ਵਿੱਚੋਂ ਜੋ ਅਕਸਰ ਲੋਕਾਂ ਦੁਆਰਾ ਖਾਈ ਜਾਂਦੀ ਆ ਤੇ ਉਹਨੂੰ ਰੱਬ ਦਾ ਫੂਡ ਵੀ ਕਿਹਾ ਜਾਂਦਾ, ਰੱਬ ਦਾ ਭੋਜਨ ਵੀ ਕਿਹਾ ਜਾਂਦਾ, ਅਜਿਹਾ ਮੰਨਣਾ, ਉਸ ਉੱਪਰ ਗੱਲ ਕਰਾਂਗੇ। ਅੱਜ ਕੱਲ੍ਹ ਤਾਂ ਇਹ ਸੱਭਿਆਚਾਰ ਹੀ ਬਣ ਚੁੱਕਿਆ ਵਾ। ਆਪਾਂ ਗੱਲ ਕਰ ਰਹੇ ਹਾਂ ਚਾਕਲੇਟਸ ਦੀ। ਚਾਕਲੇਟਸ ਦੀ ਖੋਜ ਕਿੱਦਾਂ ਹੋਈ, ਕਿਵੇਂ ਇਤਿਹਾਸ ਇਹਦੇ ਨਾਲ ਸੰਬੰਧਿਤ ਆ, ਕੀ ਜਿਹੜਾ ਚਾਕਲੇਟ ਸੀਗਾ ਸਭ ਤੋਂ ਪਹਿਲਾਂ ਇੱਕ ਮਠਿਆਈ ਦੇ ਰੂਪ ਦੇ ਵਿੱਚ ਆਇਆ ਸੀ, ਚਾਕਲੇਟ ਕਿਸੇ ਰਸਾਇਣਿਕ ਖਾਦ ਨਾਲ ਬਣਦਾ ਤੇ ਚਾਕਲੇਟ ਕਿਸ ਤਰੀਕੇ ਦੇ ਨਾਲ ਬਣਦਾ, ਉਹਦੇ ਉੱਪਰ ਗੱਲ ਕਰਾਂਗੇ।
Chocolate, food of the gods. That's the Greek meaning of Theobroma cacao, the name of the tree that provides it. For a plant which is notoriously difficult to cultivate, its takeover of global tastes is decidedly impressive.
ਤੇ ਚਾਕਲੇਟ ਆ ਜਿਹੜਾ ਮੈਸੋ ਅਮਰੀਕਾ ਦੇ ਵਿੱਚ ਵਰਤਿਆ ਜਾਣ ਲੱਗਿਆ, ਜੋ ਕਿ ਮੈਕਸੀਕੋ ਅਤੇ ਮੱਧ ਅਮਰੀਕਾ ਦੇ ਵਿੱਚ ਸਥਿਤ ਆ। ਉੱਥੇ ਸਭ ਤੋਂ ਪਹਿਲਾਂ ਚਾਕਲੇਟ ਸੀਗਾ ਜਿਹੜਾ ਓਲਮੇਕ, ਮਾਇਆ, ਐਜ਼ਟੈਕ ਸਭਿਅਤਾ ਨੇ ਕੋਕੋਆ ਬੀਨਸ ਦੀ ਵਰਤੋਂ ਕਰਕੇ ਸ਼ੁਰੂ ਕੀਤੀ। ਹੁਣ ਕੋਕੋਆ ਬੀਨਸ ਕੀ ਨੇ? ਥੀਓਬਰੋਮਾ ਟਰੀਜ਼ ਨੂੰ ਲੱਗਦੇ ਨੇ। ਇਹ ਪੌਦਾ ਵਾ ਜਿਹੜਾ ਇਹ ਮੈਕਸੀਕੋ ਦੇ ਵਿੱਚ ਹੁੰਦਾ। ਇਹਦਾ ਇੱਕ ਫਲ ਹੁੰਦਾ ਜਿਹਨੂੰ ਕੋਕੋਆ ਪੋਡਸ ਕਿਹਾ ਜਾਂਦਾ। ਉਹਦੇ ਵਿੱਚ ਲਗਭਗ 40 ਤੋਂ 50 ਜਿਹੜੇ ਬੀਜ ਹੁੰਦੇ ਨੇ, ਬੀਨਸ ਹੁੰਦੇ ਨੇ, ਇਹ ਕੋਕੋਆ ਬੀਨਸ ਹੁੰਦੇ ਨੇ। ਫਿਰ ਇਹਨਾਂ ਨੂੰ ਕੱਢ ਕੇ ਪ੍ਰੋਸੈਸ ਕੀਤਾ ਜਾਂਦਾ, ਸਾਫ਼ ਸਫਾਈਆ ਕੀਤਾ ਜਾਂਦਾ, ਫਿਰ ਇਹਨੂੰ ਪੀਸ ਕੇ ਇੱਕ ਕੋਕੋਆ ਪਾਊਡਰ ਤਿਆਰ ਕੀਤਾ ਜਾਂਦਾ, ਜਿਹਦੇ ਨਾਲ ਚਾਕਲੇਟ ਆ ਜਿਹੜੀ ਉਹ ਬਣਦੀ ਆ। ਇਹ ਸੱਭਿਅਤਾ ਸੀਗੀਆਂ ਜਿਹੜੀਆਂ ਇਹਨਾਂ ਨੇ ਕੋਕੋਆ ਬੀਨਸ ਨੂੰ ਵਰਤ ਕੇ ਚਾਕਲੇਟ ਤਿਆਰ ਕੀਤੀ। ਚਾਕਲੇਟ ਜਿਹੜੀ ਸੀਗੀ ਉਹ ਸਮਿਆਂ ਦੇ ਵਿੱਚ ਠੋਸ ਨਹੀਂ ਸੀ। ਚਾਕਲੇਟ ਉਹ ਸਮਿਆਂ ਦੇ ਵਿੱਚ ਇੱਕ ਪਾਣੀ ਦੇ ਰੂਪ ਦੇ ਵਿੱਚ ਤਿਆਰ ਕੀਤੀ, ਜਿਹਨੂੰ ਆਪਾਂ ਚਾਕਲੇਟ ਸ਼ੇਕ ਕਹਿ ਸਕਦੇ ਹਾਂ। ਉਹ ਸਮਿਆਂ ਦੇ ਉੱਪਰ ਠੋਸ ਚਾਕਲੇਟ ਨਹੀਂ ਸੀ। ਤੇ ਇਹਨਾਂ ਸੱਭਿਅਤਾਵਾਂ ਨੇ ਕੀ ਕੀਤਾ, ਇਹ ਬੀਨਸ ਦੀ ਇਹਨਾਂ ਨੂੰ ਸੁਕਾ ਕੇ ਇਹਨਾਂ ਦਾ ਪਾਊਡਰ ਬਣਾ ਕੇ ਪਾਣੀ 'ਚ ਘੋਲਿਆ ਤੇ ਇੱਕ ਕੜਵਾ ਘੋਲ ਆ ਜਿਹੜਾ ਤਿਆਰ ਕੀਤਾ। ਤੇ ਉਹ ਜਿਹੜਾ ਘੋਲ ਸੀ ਉਹ ਸਮਿਆਂ ਦੇ ਵਿੱਚ ਇਹ ਬਹੁਤ ਪਵਿੱਤਰ ਮੰਨਦੇ ਸੀਗੇ। ਕਈ ਧਾਰਮਿਕ ਤੇ ਸਮਾਜਿਕ ਪ੍ਰੋਗਰਾਮਾਂ ਦੇ ਵਿੱਚ ਇਹਦੀ ਵਰਤੋਂ ਕੀਤੀ ਜਾਂਦੀ ਸੀ। ਚਾਕਲੇਟ ਦੀ ਸ਼ੁਰੂਆਤ ਜਿਹੜੀ ਆ ਓਲਮੇਕ ਸੱਭਿਅਤਾ ਨੇ ਕੀਤੀ ਸੀ 1500 ਤੋਂ 400 ਈਸਾ ਪੂਰਬ ਦੇ ਵਿੱਚ। ਉਸ ਸਮੇਂ ਦੇ ਵਿੱਚ ਇਹਨਾਂ ਨੇ ਕੋਕੋਆ ਬੀਨਸ ਨੂੰ ਪੀਸ ਕੇ ਪਾਊਡਰ ਬਣਾਇਆ ਤੇ ਉਹਨਾਂ ਦਾ ਘੋਲ ਤਿਆਰ ਕਰਕੇ ਵਰਤੋਂ ਕੀਤੀ, ਤੇ ਜਿਹਦੇ ਕਰਕੇ ਇਹਨੂੰ ਇੱਕ ਪਾਣੀ ਦੀ ਸ਼ਕਲ ਦੇ ਵਿੱਚ ਵਰਤਿਆ ਜਾਣ ਲੱਗਿਆ। ਸੋ ਓਲਮੇਕ ਸੱਭਿਅਤਾ ਸੀਗੀ ਜਿਹੜੀ ਉਹ ਸਮਿਆਂ ਦੇ ਵਿੱਚ ਪਹਿਲੀ ਸੱਭਿਅਤਾ ਸੀ ਜਿਹਨੇ ਕੋਕੋਆ ਬੀਨਸ ਨੂੰ ਵਰਤ ਕੇ ਚਾਕਲੇਟ ਪਾਣੀ ਸੀਗਾ ਉਹ ਤਿਆਰ ਕੀਤਾ ਸੀ। ਮਾਇਆ ਸੱਭਿਅਤਾ ਨੇ ਕੋਕੋਆ ਪਾਣੀ ਸੀ ਜਿਹੜਾ 250 ਤੋਂ 900 ਈਸਾ ਪੂਰਬ ਦੇ ਵਿੱਚ ਵਰਤੋਂ ਦੇ ਵਿੱਚ ਲਿਆਂਦਾ। ਉਹਨਾਂ ਨੇ ਕਈ ਧਾਰਮਿਕ ਤੇ ਸਮਾਜਿਕ ਪ੍ਰੋਗਰਾਮਾਂ ਦੇ ਲਈ ਇਸ ਪਾਣੀ ਨੂੰ ਵਰਤੋਂ ਦੇ ਵਿੱਚ ਲਿਆਉਣਾ ਸ਼ੁਰੂ ਕਰ ਦਿੱਤਾ ਤੇ ਇਹਦੇ ਵਿੱਚ ਪਾਣੀ ਦੇ ਵਿੱਚ ਉਹਨਾਂ ਨੇ ਮਿਰਚਾਂ ਐਡ ਕੀਤੀਆਂ, ਕਈ ਮਸਾਲੇ ਐਡ ਕੀਤੇ, ਜਿਹਦੇ ਕਰਕੇ ਇਹਦਾ ਟੇਸਟ ਆ ਜਿਹੜਾ ਕੌੜਾ ਬਣਾ ਦਿੱਤਾ ਗਿਆ ਸੀ ਉਹ ਸਮਿਆਂ ਦੇ ਵਿੱਚ। ਐਜ਼ਟੈਕ ਸੱਭਿਅਤਾ ਨੇ ਕੋਕੋਆ ਪਾਊਡਰ ਨੂੰ ਜਾਂ ਕੋਕੋਆ ਬੀਨਸ ਨੂੰ ਐਜ਼ ਏ ਮੁਦਰਾ ਯੂਜ਼ ਕੀਤਾ। ਉਹਨਾਂ ਲੋਕਾਂ ਦਾ ਕਹਿਣਾ ਸੀ ਵੀ ਜਿਹੜਾ ਕੋਕੋਆ ਪਾਊਡਰ ਆ ਜਾਂ ਕੋਕੋਆ ਦਾ ਪੌਦਾ ਵਾ, ਇਹ ਸਾਨੂੰ ਰੱਬ ਨੇ ਦਿੱਤਾ। ਉਹਨਾਂ ਦਾ ਦੇਵਤਾ ਸੀ ਕੁਇਟਜ਼ਾਲ ਕੋਟਲ, ਸੋ ਉਹਦਾ ਪ੍ਰਤੀਕ ਮੰਨਦੇ ਸੀ ਇਹ ਕੋਕੋਆ ਪਾਊਡਰ ਨੂੰ। ਯੂਰਪ ਦੇ ਵਿੱਚ ਜਿਹੜੀ ਚਾਕਲੇਟ ਸੀਗੀ, ਇਹਦੀ ਖੋਜ 16ਵੀਂ ਸਦੀ ਦੇ ਵਿੱਚ ਹੋਈ, ਜਦੋਂ ਇੱਕ ਸਪੈਨਿਸ਼ ਖੋਜੀ ਹਰਨਾਨ ਕਰੋਟੇਸ ਮੈਸੋਅਮਰੀਕਾ ਪਹੁੰਚਿਆ। ਕੋਕੋਆ ਬੀਨਸ ਨੂੰ ਯੂਰਪ ਲਿਆਂਦਾ ਗਿਆ, ਫਿਰ ਉਹਦਾ ਜਿਹੜੀ ਢਾਂਚਾ ਸੀਗਾ ਇੱਕ ਮਿੱਠਾ ਠੋਸ ਪਦਾਰਥ ਦੇ ਰੂਪ ਦੇ ਵਿੱਚ ਬਦਲਿਆ ਗਿਆ। ਇਹਦੇ ਵਿੱਚ ਚੀਨੀ ਤੇ ਦੁੱਧ ਮਿਲਾਇਆ ਗਿਆ। ਉਹ ਸਮਿਆਂ ਦੇ ਵਿੱਚ ਜਿਹੜਾ ਇੱਕ ਚਾਕਲੇਟ ਨਾਮ ਦਾ ਪਦਾਰਥ ਨਿਕਲ ਕੇ ਸਾਹਮਣੇ ਆਇਆ ਤਕਨੀਕਾਂ ਦੇ ਨਾਲ। 17ਵੀਂ ਤੇ 18ਵੀਂ ਸਦੀ ਦੇ ਵਿੱਚ ਚਾਕਲੇਟ ਆ ਜਿਹੜਾ ਉਹ ਯੂਰਪ ਦੇ ਵਿੱਚ ਫੈਲ ਗਿਆ ਤੇ ਇਹਦੀ ਮੰਗ ਆ ਜਿਹੜੀ ਬਹੁਤ ਵਧਣ ਲੱਗ ਗਈ ਸੀ ਤੇ ਕਈ ਚਾਕਲੇਟ ਹਾਊਸਿਸ ਇੰਗਲੈਂਡ ਦੇ ਵਿੱਚ ਖੁੱਲ੍ਹੇ ਗਏ, ਜੋ ਬਹੁਤ ਪ੍ਰਸਿੱਧ ਹੋਏ ਵਿਸ਼ਵ ਪੱਧਰ ਦੇ ਵਿੱਚ, ਤੇ ਲੋਕ ਉਹਨਾਂ ਹਾਊਸਿਸ ਦੇ ਵਿੱਚ ਇਕੱਠੇ ਹੁੰਦੇ ਸੀ, ਇਕੱਠੇ ਹੋ ਕੇ ਚਾਕਲੇਟ ਸ਼ੇਕ ਪੀਂਦੇ ਸੀਗੇ ਉੱਥੇ ਜਾ ਕੇ। ਆਧੁਨਿਕ ਚਾਕਲੇਟ ਆ ਜਿਹੜਾ ਉਹ 19ਵੀਂ ਸਦੀ ਦੇ ਵਿੱਚ ਖੋਜਿਆ ਗਿਆ। ਠੋਸ ਰੂਪ ਸੀ ਜਿਹੜਾ ਅੱਜ ਕੱਲ੍ਹ ਆਪਾਂ ਖਾਂਦੇ ਹਾਂ, ਟੌਫੀਜ਼ ਹੋ ਗਈਆਂ, ਚਾਕਲੇਟ ਬਾਰਸ ਹੋ ਗਈਆਂ, ਇਹ ਜਿਹੜੀ ਬਣਤਰ ਆ ਠੋਸ ਰੂਪ ਲਿਆਂਦਾ ਗਿਆ 19ਵੀਂ ਸਦੀ ਦੇ ਵਿੱਚ ਲਿਆਂਦਾ ਗਿਆ। 1828 ਦੇ ਵਿੱਚ ਕੋਕੋਆ ਪਾਊਡਰ ਨੂੰ ਠੋਸ ਰੂਪ ਬਣਾਉਣ ਦੇ ਵਿੱਚ ਇੱਕ ਤਕਨੀਕ ਵਿਕਸਿਤ ਕੀਤੀ ਗਈ, ਜਿਹੜੀ ਕਿ ਡੱਚ ਕੈਮਿਸਟ ਕੋਨਰਾਡ ਵਾਟ ਹਾਟਨ ਨੇ ਵਿਕਸਿਤ ਕੀਤੀ ਸੀ। ਫਿਰ 1847 ਦਾ ਦੌਰ ਆਉਂਦਾ, ਉਹ ਸਮੇਂ ਚਾਕਲੇਟ ਪਹਿਲੀ ਬਣਾਈ ਗਈ ਸੀ ਠੋਸ ਰੂਪ ਦੇ ਵਿੱਚ, ਜਿਹੜੀ ਕਿ ਬਾਰ ਦੇ ਸ਼ਕਲ ਦੇ ਵਿੱਚ ਆਈ ਸੀ, ਉਹ ਜੋਸਫ ਫਰਾਈ ਨੇ ਬਣਾਈ ਸੀ। 1875 ਦੇ ਵਿੱਚ ਆ ਕੇ ਚਾਕਲੇਟ ਦਾ ਰੂਪ ਆ ਜਿਹੜਾ ਹੋਰ ਚੇਂਜ ਕੀਤਾ ਗਿਆ, ਇਹਦੇ ਵਿੱਚ ਦੁੱਧ ਮਿਲਾਇਆ ਗਿਆ। ਇਹ ਤਰੀਕਾ ਸੀ ਹੈਨਰੀ ਪੀਟਰ ਤੇ ਡੈਨੀਅਲ ਨੈਸਲੇ ਨੇ ਖੋਜਿਆ ਸੀ। 20ਵੀਂ ਸਦੀ ਦੇ ਵਿੱਚ ਚਾਕਲੇਟ ਦਾ ਜਿਹੜਾ ਕੰਮ ਸੀ ਉਹ ਬਹੁਤ ਵੱਡੇ ਲੈਵਲ 'ਤੇ ਹੋ ਗਿਆ। ਆਮ ਲੋਕਾਂ ਨੂੰ ਵੀ ਚਾਕਲੇਟ ਆ ਜਿਹੜੀ ਮਿਲਣ ਲੱਗ ਗਈ। ਉਹ ਸਮਿਆਂ ਦੇ ਵਿੱਚ ਹਰਸ਼ੇ, ਕੈਡਬਰੀ ਤੇ ਨੈਸਲੇ ਨੇ ਆਪਣੀਆਂ ਚਾਕਲੇਟ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਸੀ ਤੇ ਲੋਕਾਂ ਤੱਕ ਇਹ ਆਮ ਖਾਣ ਵਾਲਾ ਪਦਾਰਥ ਬਣ ਚੁੱਕਿਆ ਸੀ। ਜਦੋਂ ਇਹਦਾ ਪੱਧਰ ਆ ਬਹੁਤ ਵੱਡੇ ਲੈਵਲ 'ਤੇ ਹੋ ਗਿਆ ਸੀ, ਕੰਮਕਾਰ ਕਾਫੀ ਫੈਲ ਗਿਆ ਸੀਗਾ 20ਵੀਂ ਸਦੀ ਦੇ ਵਿੱਚ ਆ ਕੇ ਚਾਕਲੇਟ ਦਾ। ਫਿਰ ਚਾਕਲੇਟ ਦੀਆਂ ਕਿਸਮਾਂ ਆਉਣੀਆਂ ਸ਼ੁਰੂ ਹੋ ਗਈਆਂ। ਦੁੱਧ ਤੋਂ ਚਾਕਲੇਟ ਬਣਨ ਲੱਗੀ, ਡਾਰਕ ਚਾਕਲੇਟ ਬਣਨ ਲੱਗੀ ਤੇ ਵਾਈਟ ਚਾਕਲੇਟ ਬਣਨ ਲੱਗੀ। ਜਿਹੜੀ ਦੁੱਧ ਤੋਂ ਚਾਕਲੇਟ ਬਣਦੀ ਸੀ, ਇਹ ਆਮ ਤੌਰ 'ਤੇ ਆਪਾਂ ਜੋ ਖਾਂਦੇ ਹਾਂ ਉਹ ਚਾਕਲੇਟ ਹੁੰਦੀ ਸੀ। ਇਹਦੇ ਵਿੱਚ ਕੋਕੋਆ ਪਾਊਡਰ, ਦੁੱਧ, ਚੀਨੀ ਮਿਲਾਇਆ ਜਾਂਦਾ ਸੀ, ਜੋ ਕਾਫੀ ਜ਼ਿਆਦਾ ਪ੍ਰਸਿੱਧ ਡਾਰਕ ਚਾਕਲੇਟ ਆ। ਡਾਰਕ ਚਾਕਲੇਟ ਦੇ ਵਿੱਚ ਇਹ ਚੀਨੀ ਦੀ ਮਾਤਰਾ ਘੱਟ ਕਰਦੇ ਨੇ ਤੇ ਕੋਕੋਆ ਪਾਊਡਰ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ, ਕਿਉਂਕਿ ਇਹ ਮੰਨਿਆ ਜਾਂਦਾ ਵੀ ਜਿਹੜੀ ਡਾਰਕ ਚਾਕਲੇਟ ਆ ਉਹ ਸਿਹਤ ਦੇ ਲਈ ਵੀ ਕਾਫੀ ਫਾਇਦੇਮੰਦ ਹੋ ਸਕਦੀ ਆ। ਵਾਈਟ ਚਾਕਲੇਟ ਦੇ ਵਿੱਚ ਆਮ ਤੌਰ ਦੇ ਉੱਤੇ ਕੋਕੋਆ ਮੱਖਣ, ਦੁੱਧ, ਚੀਨੀ ਸ਼ਾਮਿਲ ਕੀਤੇ ਜਾਂਦੇ ਸੀ, ਪਰ ਇਹਦੇ ਵਿੱਚ ਕੋਕੋਆ ਸੋਲਿਡਸ ਨੂੰ ਐਡ ਨਹੀਂ ਕੀਤਾ ਜਾਂਦਾ। ਹੁਣ ਅੰਤ ਦੇ ਵਿੱਚ ਗੱਲ ਕਰਦੇ ਹਾਂ, ਇਹ ਸੀਗਾ ਚਾਕਲੇਟ ਦਾ ਇਤਿਹਾਸ, ਚਾਕਲੇਟ ਕਿਵੇਂ ਸ਼ੇਕ ਤੋਂ ਤਿਆਰ ਹੋਇਆ, ਕੌੜਾ ਪਾਣੀ ਸੀ ਜਿਹਨੂੰ ਲੋਕ ਪੀਂਦੇ ਸੀ ਉਹਨਾਂ ਸਮਿਆਂ ਦੇ ਵਿੱਚ। ਉਹਨਾਂ ਨੇ ਫਿਰ ਹੌਲੀ ਹੌਲੀ ਆਪਣੇ ਕਲਚਰ ਦੇ ਵਿੱਚ ਅਡੋਪਟ ਕਰਨਾ ਸ਼ੁਰੂ ਕੀਤਾ, ਧਾਰਮਿਕ ਪ੍ਰੋਗਰਾਮਾਂ ਦੇ ਉੱਪਰ ਇਸ ਸ਼ੇਕ ਦੀ ਵਰਤੋਂ ਕਰਨੀ ਸ਼ੁਰੂ ਕੀਤੀ। ਹੌਲੀ ਹੌਲੀ ਇਹਦਾ ਜਿਹੜਾ ਰੂਪ ਆ ਉਹਦੇ ਵਿੱਚ ਬਦਲਾਵ ਆਇਆ, ਇਹਦੀ ਬਣਤਰ ਨੂੰ ਠੋਸ ਬਣਾਇਆ ਗਿਆ, ਇਹਦੇ ਵਿੱਚ ਚੀਨੀ, ਦੁੱਧ ਐਡ ਕੀਤਾ ਗਿਆ ਅਤੇ ਮਠਿਆਈਆਂ ਦੇ ਤੌਰ ਦੇ ਉੱਤੇ ਜਿਹੜਾ ਚਾਕਲੇਟ ਆ ਉਹ ਸਾਹਮਣੇ ਆਇਆ ਉੱਭਰ ਕੇ। ਅਤੇ ਅੱਜ ਦੀ ਸਮੇਂ ਦੇ ਵਿੱਚ ਜਿਹੜਾ ਚਾਕਲੇਟ ਆ ਉਹਨੂੰ ਲਗਭਗ ਹਰ ਇਨਸਾਨ ਸੱਭਿਆਚਾਰਕ ਹਿੱਸਾ ਮੰਨਦਾ ਵਾ, ਕਿਉਂਕਿ ਕਿਸੇ ਵੀ ਫੰਕਸ਼ਨ 'ਤੇ, ਦਿਨ ਤਿਉਹਾਰ ਦੇ ਉੱਤੇ, ਕਿਸੇ ਵੀ ਪ੍ਰੋਗਰਾਮ ਦੇ ਉੱਪਰ ਕਿਸੇ ਨੂੰ ਵਿਸ਼ ਕਰਨੀ ਆ, ਬਰਥਡੇ ਸੈਲੀਬ੍ਰੇਸ਼ਨ ਹੋ, ਤਾਂ ਹਰ ਬੰਦਾ ਇਹੀ ਸੋਚਦਾ ਵੀ ਚਾਕਲੇਟ ਦੇਣ ਤੋਂ ਜ਼ਿਆਦਾ ਵਧੀਆ ਤਰੀਕਾ ਹੋਰ ਕੋਈ ਨਹੀਂ ਹੋ ਸਕਦਾ। ਚਾਕਲੇਟਸ ਹੀ ਬੰਦਾ ਔਫਰ ਕਰਦਾ ਕਿਸੇ ਨੂੰ ਵੀ ਜਾ ਕੇ। ਸੋ ਇਸ ਤਰੀਕੇ ਨਾਲ ਜਿਹੜਾ ਚਾਕਲੇਟ ਸੀਗਾ ਇੱਕ ਕੌੜਾ ਪਾਣੀ ਸੀ, ਬਾਅਦ ਵਿੱਚ ਆਉਂਦਾ ਆਉਂਦਾ ਇਹ ਇਨਸਾਨਾਂ ਨੇ ਆਪਣੇ ਹਿਸਾਬ ਨਾਲ ਇਹਨੂੰ ਢਾਲਿਆ ਅਤੇ ਅੱਜ ਦੇ ਸਮੇਂ ਦੇ ਵਿੱਚ ਇਹ ਦੁਨੀਆ ਭਰ ਦੇ ਵਿੱਚ ਪ੍ਰਸਿੱਧ ਹੋ ਚੁੱਕਿਆ। ਪਰ ਇਹ ਵੀ ਹੈਰਾਨੀ ਵਾਲੀ ਗੱਲ ਆ ਵੀ ਇੰਡੀਆ ਦੇ ਵਿੱਚ ਵੀ ਚਾਕਲੇਟ ਕਾਫੀ ਵੱਡੇ ਪੱਧਰ 'ਤੇ ਪ੍ਰਸਿੱਧ ਆ, ਲਗਭਗ ਸਾਰਿਆਂ ਨੂੰ ਪਤਾ, ਬੱਚੇ ਖਾਂਦੇ, ਸਭ ਖਾਂਦੇ ਨੇ। ਪਰ ਇੰਡੀਆ ਦੇ ਵਿੱਚ ਚਾਕਲੇਟ ਦੀ ਖੋਜ ਨਹੀਂ ਹੋਈ। ਇਹਦੀ ਖੋਜ ਆ ਅਮਰੀਕਾ ਦੇ ਨਾਲ ਸੰਬੰਧਿਤ ਆ, ਮੈਕਸੀਕੋ ਦੇ ਨਾਲ ਸੰਬੰਧਿਤ ਆ।